ਲਗਜ਼ਰੀ ਕਾਰ ਦਵਾਂ ਬਾਈ ਤੁਹਾਨੂੰ ਸਿਰਫ 2,65,000 ਦੀ, sunroof, automatic, local number, condition A1, ਲੰਬੀ ਲੰਜੀ ਸਡਾਨ ਕਾਰ ਖੜੀ ਆ ਆਪਣੇ ਲਵੇ। ਆ ਸੀਗੀ 16 16 ਵਿਦ ਪੇਡ ਨੰਬਰ।
Paid number.
ਕਿਹੜੀ ਕਾਰ ਹੈ ਆਪਣੇ ਲਵੇ?
Skoda Superb.
ਹਾਂਜੀ।
Automatic, top end model, sunroof ਵੀ ਹੈ, ਆਟੋ ਵੀ ਹੈ ਤੇ ਐਸੇ ਰੇਟ ਤੇ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਮਿਲ ਨਹੀਂ ਸਕਦੀ ਵੀਰੇ। 2,65,000 ਰੁਪਏ ਦੀ ਕਾਰ ਦੇ ਦਾਂਗੇ।
Swift ਦੇ ਰੇਟ ਦੇ ਵਿੱਚ ਆਹ ਵਾਲੀ ਕਾਰ ਲਿਆ ਸਕਦੇ ਹੋ ਬਾਈ ਹਨਾ। 12 ਮਾਡਲ ਵੀ ਨਹੀਂ ਇੰਨੇ ਦੀ ਮਿਲਦੀ, ਉਹ ਵੀ 3 ਲੱਖ ਦੀ ਮਿਲਦੀ ਹੈ।
ਤੇ ਮਿਲਦਾ ਜੀ, ਹਾਂਜੀ ਹਾਂ।
ਤੇ ਆਹ ਆ ਗਈ ਆਪਣੀ ਅਗਲੀ ਕਾਰ, ਆਟੋਮੈਟਿਕ ਇਹ ਵੀ।
ਵੈਂਟੋ ਹੀ, ਹਾਂ।
ਇਹ ਕਿਹੜਾ ਮਾਡਲ?
ਸਾਰੀ ਆਲ ਓਰੀਜਨਲ ਪੇਂਟ ਦੀ ਕਾਰ ਹੈ ਇਹ ਵੀ, ਆਟੋ, 2015 ਮਾਡਲ।
ਹਾਂਜੀ।
ਐਸੇ ਰੇਟ ਤੇ ਕਰ ਦਾਂਗੇ, ਮਾਰਕੀਟ ਕਿਤੇ ਵੀ ਨਹੀਂ ਮਿਲ ਸਕਦੀ ਵੀਰੇ। 375, 3.5 ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
ਲੈ ਜੀ ਬਾਈ, ਉਰੇ ਬਈ ਹਨਾ ਵੀ ਦਿਲ ਦਹਿਲਾਉਣ ਵਾਲੇ ਰੇਟ ਨੇ ਬਈ ਅੱਜ।
ਹਾਂਜੀ।
ਕੰਡੀਸ਼ਨ ਵਧੀਆ, ਰੇਟ ਘੱਟ, ਕਾਰਾਂ ਦਾ ਸਟਾਕ ਇੰਨਾ, ਤੁਸੀਂ ਹਿੱਲ ਜਾਓਗੇ ਕਾਰਾਂ ਦੇਖ ਕੇ। ਇੱਕ ਵਾਰ ਬਾਈ ਪਿੱਛੇ ਕੈਮਰਾ ਘੁਮਾ ਦੇ, ਇਹ ਸਾਰੀਆਂ ਕਾਰਾਂ ਤੁਹਾਨੂੰ ਦਿੰਨੇ ਆਪਾਂ ਘੱਟ ਰੇਟ ਦੇ ਵਿੱਚ। ਆ ਜਾਓ ਫਿਰ, ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਸਟੀਲ ਲੀਜ਼, ਮੋਹਾਲੀ ਸੈਕਟਰ 78 ਬਾਈ।